ਭਾਈ ਸੰਦੀਪ ਸਿੰਘ ਇਸ ਕਰਕੇ ਗੁਰੂ ਗ੍ਰੰਥ, ਗੁਰੂ ਪੰਥ ਦੀ ਗੱਲ ਕਰ ਸਕੇ ਕਿਉਂਕਿ ਉਹਨਾਂ ਕੋਲ ਇੱਕ ਵਿਜ਼ਨ ਸੀ। ਉਹਨਾਂ ਨੂੰ ਇੰਟਰਨੈਸ਼ਨਲ ਰਾਜਨੀਤੀ ਦੀ, ਜੀਓਪੋਲਿਟਿਕਸ ਦੀ ਸਮਝ ਸੀ। ਅੱਜ ਸਾਡੇ ਨੌਜਵਾਨਾਂ ਨੂੰ ਕੇਵਲ ਪੰਜਾਬ ਦੀ ਨਹੀਂ, ਕੇਵਲ ਭਾਰਤ ਦੀ ਨਹੀਂ, ਬਲਕਿ ਦੁਨੀਆ ਪੱਧਰ ਦੀ ਜਿਹੜੀ ਹੈ ਉਹ ਪੋਲਿਟਿਕਸ ਦੀ, ਆਰਥਿਕਤਾ ਦੀ, ਸਮਾਜਿਕ ਤਾਣੇ ਬਾਣੇ ਦੀ ਔਰ ਧਾਰਮਿਕ ਸਟਰਕਚਰ ਦੀ ਸਮਝ ਜਿਹੜੀ ਹੈ ਉਹ ਰੱਖਣੀ ਪਏਗੀ ਸਾਡੇ ਨੌਜਵਾਨਾਂ ਨੂੰ। ਫਿਰ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ। ਜਿੰਨੇ ਅਸੀਂ ਅਲੱਗ-ਅਲੱਗ ਰੱਖੀਏ ਅਸੀਂ ਆਪਣੇ ਅਲੱਗ-ਅਲੱਗ ਏਜੰਡੇ, ਮੈਂ ਨਹੀਂ ਕਹਿੰਦਾ ਕਿ ਆਪਣੇ ਏਜੰਡੇ ਭੁਲਾ ਦਿਓ, ਖਤਮ ਕਰ ਦਿਓ, ਆਪਣੇ ਏਜੰਡੇ ਰੱਖੋ, ਪਰ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਕੇ ਜੇ ਅਸੀਂ ਤੁਰਾਂਗੇ ਤਾਂ ਨਿਸ਼ਚੈ ਹੀ ਅਸੀਂ ਕਾਮਯਾਬ ਹੋਵਾਂਗੇ।